ਹਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਅੱਜ ਤਾਂ ਮੌਸਮ ਨੇ ਜਮਾ ਹੱਦ ਕਰਤੀ। ਸਵੇਰੇ ਤਾਂ ਇੰਨੀ ਧੁੰਦ ਸੀ ਨਾ, ਪਹਿਲਾਂ ਜਿੰਮੀ ਨੂੰ ਘੁਮਾ ਕੇ ਲਿਆਈ, ਫਿਰ ਉਹ ਤੋਂ ਬਾਅਦ ਪਹਿਲਾਂ ਨਹਾਤੇ, ਨਹਾ ਕੇ ਫਿਰ ਮੈਂ ਨਹਾਉਂਦੀ ਸੀ, ਸਰਦਾਰ ਜਿੰਮੀ ਕੋ, ਫਿਰ ਮੈਂ ਪਾਠ ਕੀਤਾ। ਫਿਰ ਅਸੀਂ ਸਾਢੇ ਛੇ ਗੁਰਦੁਆਰਾ ਸਾਹਿਬ ਗਏ, ਇੰਨੀ ਧੁੰਦ ਸੀ। ਅਤੇ ਹੁਣ ਦੇਖੋ ਮੌਸਮ, ਠੰਡੀ ਠੰਡੀ ਹਵਾ ਅਤੇ ਬੱਦਲ ਇੰਨਾ ਜ਼ਿਆਦਾ ਭੋਰਾ। ਕੱਲ੍ਹ ਵੀ ਭੋਰਾ ਨੂੰ ਧੁੱਪ ਨਿਕਲੀ ਅਤੇ ਅੱਜ ਵੀ ਨਹੀਂ ਲੱਗਦੀ ਨਿਕਲੂਗੀ। ਮੋਟਰ ਚੱਲੀ ਜਾਂਦੀ, ਪਾਣੀ ਦੇਖਦੇ ਆਉਂਦਾ ਕਿ ਨਹੀਂ। ਅੱਜ ਬਹੁਤ ਦਿਨਾਂ ਬਾਅਦ ਮੋਟਰ ਪਾਣੀ ਗੰਦਾ ਵਾਲਾ ਆਉਂਦਾ ਸੀ, ਚਲਿਆ ਗਿਆ ਸੀ ਪਾਣੀ। ਚਲ ਕਰਦੇ ਆ ਮੋਟਰ ਬੰਦ। ਲੈ ਵੀ ਜਿੰਮਾ ਵੀ ਆ ਗਿਆ। ਜਿੰਮਾ ਤਾਂ ਕਦੋਂ ਦਾ ਬਾਹਰ ਆਉਣ ਨੂੰ ਫਿਰਦਾ। ਚੱਲ ਅੰਦਰ, ਠੰਡ, ਭੱਜ ਕੇ ਚੀਜੀ ਦੇਵਾਂ ਤੇ ਬਿਸਕੁਟ ਦੇਵਾਂ। ਬਿਸਕੁਟ ਦੇ ਲਾ ਰਹੀ ਆ ਜਾ, ਬਿਸਕੁਟ ਬਿਸਕੁਟ ਖਾਈਏ, ਚੀਜੀ, ਦੁੱਧ ਪੀਣਾ ਆਈ, ਦੁੱਧ ਪੀਏ। ਭੱਜਿਆ ਭੱਜਿਆ ਭੱਜਿਆ, ਆ ਜਾਓ ਆ ਜਾਓ ਆ ਜਾਓ, ਦੁੱਧ ਪੀਏ, ਭੱਜ ਕੇ ਭੱਜ ਕੇ ਆ ਜਾਓ ਬਈ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ। ਦੁੱਧ ਦੇ ਨਾਮ ਨੂੰ, ਚੀਜੀ ਦੇ, ਬਿਸਕੁਟ ਦੇ ਨਾਮ ਨੂੰ ਐਂ ਲਿਆਉਣੀ ਪੈਂਦੀ ਅੰਦਰ। ਇਹ ਠੰਡ ਬਹੁਤ ਆ, ਬਿਮਾਰ ਹੋ ਜਾਂਦੀ। ਪਿਛਲੀ ਵਾਰ ਨਾ ਇਹੋ ਜਿਹੀ ਠੰਡ ਹੀ ਸੀਗੀ, ਧੁੰਦ ਧੁੰਦ ਜਿਹਾ, ਉਦੋਂ ਉਹਦੇ ਵਿੱਚ ਇਹਨੂੰ ਬੁਖਾਰ ਹੋਣ ਲੱਗ ਗਿਆ ਸੀ, ਫਿਰ ਖਾਣਾ ਪੀਣਾ ਸਾਰਾ ਕੁਝ ਛੱਡ ਗਈ ਸੀ। ਲਓ ਜੀ, ਠੰਡ ਅੰਦਰ ਲੱਗੀ ਜਾਂਦੀ ਆ ਬਹੁਤ ਜ਼ਿਆਦਾ। ਕੱਪੜੇ ਬਸ ਇੰਨੇ ਕੁ ਕੱਲ੍ਹ ਮੈਂ ਪਾਏ ਸੀਗੇ, ਉਹਨਾਂ ਨੂੰ ਤਾਂ ਮੇਰੇ ਸਾਰੇ। ਅਤੇ ਅੱਜ ਮੈਂ ਪਾਠ ਕਰਦੀ ਹਾਂ ਸ਼ੁਰੂ, ਆਪਣੇ ਪ੍ਰਕਾਸ਼ ਕਰਨਾ ਦੂਜਾ ਆਪਣਾ ਪਾਠ। ਵੈਸੇ ਪਹਿਲਾਂ ਸ਼ੁਰੂ ਕਰਨਾ, ਵੈਸੇ ਹੀ ਕਰਿਆ ਕਰੂੰਗੀ, ਉਹ ਤੋਂ ਬਾਅਦ ਪ੍ਰਕਾਸ਼ ਕਰੂੰਗੀ ਚੰਗੀ ਤਰ੍ਹਾਂ। ਸਹਿਜ ਪਾਠ ਮਹੀਨੇ ਤੇ ਚਾਰ ਮਹੀਨਿਆਂ ਤੇ, ਪੰਜ ਮਹੀਨੇ, ਛੇ ਮਹੀਨੇ, ਦਸ ਮਹੀਨਿਆਂ ਤੇ। ਅਤੇ ਅਸੀਂ ਨਾ ਜਾਣਾ ਸੀ ਯੂਪੀ, ਜਾਣ ਦਾ ਮਨ ਸੀਗਾ, ਅਤੇ ਉਹ ਫਿਰ ਮੈਂ ਹਜੇ ਸ਼ੁਰੂ ਤਾਂ ਨਹੀਂ ਸੀ ਕਰਦੀ। ਮੈਂ ਕਿਹਾ ਵੀ ਚੱਲ ਪਹਿਲਾਂ ਜਾਈਏ, ਫਿਰ ਫਿਰ ਵਿੱਚੋਂ ਨਾਗਾ ਪੈ ਜਾਂਦਾ। ਅਤੇ ਚੱਲ ਦੇਖਦੇ ਹੁਣ। ਜਿੰਮ ਕੀ ਹੋ ਗਿਆ? ਉਰੇ ਆ ਪੁੱਤ। ਖੁਰਕਦਾ ਜਿੰਮੀ ਜਿੰਮਾ ਸਰਾਣੇ ਤੇ ਸਿਰ ਰੱਖ ਕੇ ਸੌਂ ਗਿਆ। ਦੇਖ ਲਓ ਇਹਦੇ ਕੰਮ ਬਹੁਤ ਖਰਾਬ ਚਾਹੇ ਆ। ਦੇਖੋ ਪਿਆ, ਲੈ ਇਹਨੂੰ ਸਪੈਸ਼ਲ ਸਰਾਣਾ ਚਾਹੀਦਾ। ਪੈ ਜਾ ਪੈ ਜਾ ਪੈ ਜਾ ਪੈ ਜਾ ਪੈ ਜਾ ਪੈ। ਗੱਗੂ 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 ਗੱਗੂ, ਪੈ ਜਾ ਪੈ ਜਾ ਪੈ ਜਾ ਗੱਗੂ, ਪੈ ਜਾ ਪੈ ਜਾ ਪੈ ਜਾ ਪੈ ਜਾ। ਅੱਜ ਦੁਪਹਿਰੇ ਦੀ ਧੁੱਪ ਨਿਕਲ ਆਈ ਸੀ ਵਿੱਚੋਂ ਦੀ, ਮੈਨੂੰ ਲੱਗਦਾ ਸਾਢੇ ਕੁ ਬਾਰਾਂ ਇੱਕ ਵਜੇ। ਅਤੇ ਠੰਡ 'ਚ ਕਿੱਧਰ ਜਾਣਾ ਆਉਂਦਾ ਉੱਠ ਕੇ। ਸਾਢੇ ਬਾਰਾਂ ਇੱਕ ਵਜੇ ਧੁੱਪ ਨਿਕਲਿਆ ਸੀ, ਮੈਂ ਤਾਂ ਪਈ ਸੀ, ਮੈਂ ਤਾਂ ਬਾਰਾਂ ਕੁ ਵਜੇ ਪੈ ਗਈ ਪਈ, ਮੈਨੂੰ ਨੀਂਦ ਬਹੁਤ ਦੱਬੀ ਜਾਵੇ। ਅਤੇ ਹੁਣ ਦੇਖੋ ਮੌਸਮ।
ਗਲੀ 'ਚ ਦੇਖ ਕਿੰਨਾ ਰੌਲਾ ਪਾਈ ਜਾਂਦੇ, ਪਤਾ ਨਹੀਂ ਕੀ ਚੱਕਰ ਹੋ ਗਿਆ। ਪੂਰੀ ਰੌਣਕ ਲੱਗਦੀ ਸਾਡੀ ਗਲੀ 'ਚ। ਕਿਤੇ ਨਹੀਂ, ਚੱਲ ਉੱਪਰ ਬੈਠ।
ਵਿਚਾਰੇ ਨੇ ਪਲਾਸਟਰ ਕਰਾ ਅਤਵਿੰਦਰ ਆ ਗਈ ਸਰਬਜੀਤ ਫਿਰ ਸੱਸ ਨੂੰ ਬੁਲਾਇਆ ਸੀ ਇਹਦੀ ਨੂੰ। ਇਸ ਤਰ੍ਹਾਂ ਮਤਲਬ ਪਤਾ ਨਹੀਂ ਲੱਗਾ। ਹਾਂ ਜੀ, ਸਰਬਜੀਤ ਹਾਂ।
ਜਵਾਕ ਦੇਖੀ, ਜਵਾਕ ਦੇਖ। ਡੱਬੂ, ਇਹ ਇਹ ਡੱਬੂ ਕੋਲ ਪੰਗੇ ਦੇਖੀ।
ਦਾ ਵੀਰਾ।
ਉਹ ਦੇਖਣ ਆਉਂਦਾ ਹੋਣਾ।
ਹਾਂ।
ਮੀਟਰ ਦੇਖੂਗਾ, ਮੀਟਰ 'ਚ ਕੀ ਪ੍ਰੋਬਲਮ।
ਆ ਦੇ ਆਈਡੇ ਦੇ ਨਾ ਜਵਾਕ।
ਲੈ ਆਈ ਆ ਇਹਨਾਂ ਤਾਂ ਇਹਨਾਂ ਨੂੰ ਕੋਈ ਉਹ ਨਹੀਂ ਸਾਈਕਲ ਦਾ।
ਵੀ ਤੁਹਾਡੇ ਕੋਲ ਬਿੱਲ ਪਿਆ ਸੀ, ਬਿੱਲ ਲੈ ਕੇ ਗਿਆ ਮੈਂ ਕਿਹਾ ਨਵਾਂ ਜਿਹੜਾ।
ਮੈਂ ਤਾਂ ਪਾਠ ਕਰਨ ਲੱਗੀ ਸੀ, ਮੈਂ ਕਿਹਾ ਪਤਾ ਨਹੀਂ ਕੀ ਰੌਲਾ ਜਿਹਾ ਪਈ ਜਾਂਦਾ।
ਨਹੀਂ ਨਹੀਂ, ਆਈ ਪਾਉਂਦੇ ਨੇ ਬਾਹਰੋਂ।
ਮੈਨੂੰ ਹਰਜੋਤ ਦਾ ਹੀ ਰਹਿੰਦਾ ਨਾ ਵੀ ਇਹ ਨਾ ਕੋਈ ਕਾਰਾ ਕਰਿਆ ਹੋਇਆ ਹੋਵੇ।
ਜੋਤ ਦੇ ਮਗਰ ਜਾਂਦੇ ਆ। ਪਹਿਲਾਂ ਤਾਂ ਹਣੀ ਕਹਿੰਦਾ ਵੀ ਸੱਚ।
ਆ ਦੇ ਲੈ, ਸਾਰਾ ਦਿਨ ਨਹੀਂ ਪੜਿਆ। ਬਣਾਈ ਆ ਜਿਵੇਂ ਪਤਾ ਕਿਉਂ ਖੜਿਆ, ਮੈਂ ਚਾਵਲ ਬਣਾਏ, ਚਾਵਲਾਂ ਦੀ ਬਾਹਲੀ ਸ਼ੌਕੀਨ ਹੈ। ਮੈਂ ਬਣਾਏ ਆਲੂ ਮਟਰ ਦੀ ਸਬਜ਼ੀ ਸੀਗੀ ਬਣਾਈ ਸਵੇਰੇ, ਤੇ ਨਾਲ ਹੁਣ ਮੈਂ ਚਾਵਲ ਬਣਾਏ ਆ। ਮੈਂ ਕਿਹਾ ਚੱਲ ਆਲੂ ਮਟਰ ਦੀ ਸਬਜ਼ੀ ਤਾਂ ਮੈਨੂੰ ਵਧੀਆ ਲੱਗਦੀ ਇੱਕ ਕੜ੍ਹੀ ਨਾਲ ਤੇ ਇੱਕ ਆਲੂ ਮਟਰ ਦੀ ਸਬਜ਼ੀ ਨਾਲ ਸਵੇਰੇ ਬਣਾਈ ਸੀ। ਤੇ ਹੁਣ ਮੈਂ ਧਰੇ ਚੌਲ। ਜਿੰਮੂ ਹੁਣ ਖੜਾ, ਜਿੰਮੂ ਨੂੰ ਚਾਵਲਾਂ ਦੀ ਨਾ ਖੁਸ਼ਬੂ ਆ ਹੈਂ ਜੀ। ਚੱਲ ਆਪਾਂ ਬਣਦੇ ਆ ਦੇ, ਸੀਟੀ ਪਰ ਲੱਗ ਜਾਣ ਦੇ, ਦੋ ਸੀਟੀਆਂ ਲਵਾ ਕੇ ਬਸ ਫਿਰ ਤਰ ਪਿਆ ਬਣ ਜਾਣ ਦੇ ਪੁੱਤ। ਆ ਕੌਣ ਆਉਂਦਾ ਦੇਖ, ਡੈਡੀ ਆ ਗਏ? ਕੋਈ ਨਹੀਂ ਗਾ, ਡੈਡੀ ਨਹੀਂ ਹਜੇ, ਸਾਢੇ ਕੁ ਸੱਤ ਪੌਣੇ ਅੱਠ ਹੋਣਗੇ। ਵਿਚਾਰੇ ਕਹਿੰਦੇ ਮੈਂ ਫਰੀ ਹੁੰਦਾ, ਚੱਲ ਮੇਰਾ ਟਾਈਮ ਪਾਸ ਹੋ ਜਾਂਦਾ, ਢਿੱਲੇ ਮੱਠੇ ਹੋ ਜਾਂਦੇ ਵਿਚਾਰੇ। ਮੈਂ ਦਸ ਮਿੰਟ ਪਾਠ ਤੇ ਜਾਇਆ ਕਰੂੰਗਾ, ਕਿਸੇ ਨਾ ਕਿਸੇ ਦਾ ਹੁੰਦਾ ਹੈ, ਕਹਿ ਦਿੰਦੇ ਆ ਜੀ। ਜਿਮੋ ਉਰੇ ਆ ਜਾ ਜਿਮੋ, ਉੱਥੇ ਹੀ ਹੈ ਰਸੋਈ 'ਚ। ਹੁਣ ਇਹਨੂੰ ਐਵੇਂ ਚਾਵਲ, ਚਾਵਲਾਂ ਦੀ ਬੜੀ ਸ਼ੌਕੀਨ ਹੈ। ਲਓ ਜੀ, ਇੱਕ ਸੀਟੀ ਵੱਜ ਗਈ। ਤੇ ਅੱਜ ਨਾ ਇੱਕ ਉੱਧਰ ਹੈਗੀ ਆ ਫੀਮੇਲ ਡੌਗ, ਡੌਗ ਆ ਵਿਚਾਰੀ, ਫੀਮੇਲ ਆ, ਉਹ ਆਈ ਨਹੀਂ ਗੀ, ਉਹਦੇ ਵਾਸਤੇ ਦੁੱਧ ਹੋ ਜਾਂਦਾ। ਜਿਮੂ ਜਿਮੂ ਉੱਧਰੋਂ ਨਿਕਲ ਗਿਆ, ਪਤਾ ਵੀ ਸੀਟੀਆਂ ਵੱਜਦੀਆਂ, ਇਸ ਕਰਕੇ ਜਿਮੂ ਬਹੁਤ ਖਰਾਬ ਬੱਚਾ ਹੈ ਜਿਮੂ। ਫਿਰ ਹਜੇ ਬਣ ਗਏ, ਫਿਰ ਠੰਡੇ ਕਰਨੇ ਆ, ਠੰਡੇ ਰੱਖਣੇ ਆ, ਫਿਰ ਖਾਣੇ ਪੈਣਗੇ ਤੈਨੂੰ, ਠੀਕ ਹੈ? ਹੈਂ, ਅੱਜ ਬਸੰਤ ਪੰਚਮੀ ਸੀ, ਬੜਾ ਕਿਸੇ ਦਾ ਡੈਕ ਡੁੱਕ ਲਾਇਆ ਸੀ, ਬੜਾ ਕੁਛ ਬਚਾ ਬੱਚੇ ਉੱਧਰ ਆਵਾਜ਼ ਆ ਰਹੀ ਸੀ।
ਲਓ ਜੀ, ਦੋ ਸੀਟੀਆਂ ਵੱਜ ਗਈਆਂ, ਆਪਾਂ ਕਰਤਾ ਬੰਦ। ਹੁਣ ਉਹ ਹਵਾ ਜੀ ਨੇ ਜਿਹੜੀ ਉਹਦੀ ਭਾਫ ਆ ਅੰਦਰ, ਉਸੇ ਨੇ ਬਣ ਜਾਣੀ ਜਰ। ਹਾਂਜੀ, ਚਲੋ ਜੀ, ਵੀਡੀਓ ਵਧੀਆ ਲੱਗੀ ਹੋਵੇ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ, ਕਮੈਂਟ ਕਰ।